ਦੁਨੀਆ ਦੇ ਸਭ ਤੋਂ ਤਾਕਤਵਰ ਜਹਾਜ਼ਾਂ ਦੀ ਗੱਲ ਕਰੀਏ ਤਾਂ ਰੂਸ ਦਾ Su-57 ਸਭ ਤੋਂ ਅੱਗੇ ਦਿਖਾਈ ਦਿੰਦਾ ਹੈ। ਅੱਜ ਅਸੀਂ ਦੇਖਾਂਗੇ ਕਿ ਕਿਵੇਂ ਇਹ ਜਹਾਜ਼ ਪੱਛਮੀ ਦੇਸ਼ਾਂ ਦੇ ਜਹਾਜ਼ਾਂ ਨਾਲ, ਜਿਵੇਂ ਕਿ F-22 ਅਤੇ F-35 ਨਾਲ ਟੱਕਰ ਕਿਵੇਂ ਲੈਂਦਾ ਹੈ। Su-57 ਦਾ ਵਿਕਾਸ 2002 ਦੇ ਆਸ-ਪਾਸ ਪਾਕਫਾ ਪ੍ਰੋਗਰਾਮ ਦੇ ਤਹਿਤ ਸ਼ੁਰੂ ਹੋਇਆ ਸੀ, ਜਿਸ ਦੇ ਪਹਿਲੇ ਪ੍ਰੋਟੋਟਾਈਪ ਨੂੰ E-51 ਦਾ ਨਾਮ ਦਿੱਤਾ ਗਿਆ ਸੀ ਅਤੇ ਇਸ ਨੇ 29 ਜਨਵਰੀ 2010 ਨੂੰ ਆਪਣੀ ਪਹਿਲੀ ਉਡਾਨ ਭਰੀ। ਇਸ ਜਹਾਜ਼ ਨੂੰ ਅਧਿਕਾਰਕ ਤੌਰ ਤੇ 2017 ਵਿੱਚ Su-57 ਦਾ ਨਾਮ ਦਿੱਤਾ ਗਿਆ ਸੀ। ਅਗਰ ਗੱਲ ਕਰੀਏ ਡਿਜ਼ਾਈਨ ਅਤੇ ਸਟੈਲਥ ਦੀ, Su-57 ਨੂੰ ਖਾਸ ਤਰੀਕੇ ਨਾਲ ਤਿਆਰ ਕੀਤਾ ਗਿਆ ਹੈ ਤਾਂ ਜੋ ਇਹ ਰਡਾਰ ਤੋਂ ਲੁਕ ਸਕੇ। ਇਸ ਦੀ ਸਮੂਥ ਬਾਡੀ ਕੋਟਿੰਗ, ਅੰਦਰਲੇ ਹਥਿਆਰ ਬੇ ਇਸ ਨੂੰ ਖਤਰਨਾਕ ਸਟੈਲਥ ਮਸ਼ੀਨ ਬਣਾਉਂਦੇ ਹਨ। ਰਫ਼ਤਾਰ ਅਤੇ ਇੰਜਨ। ਇਸ ਦਾ AL-41F1 engine ਇਸ ਨੂੰ 2 ਮੈਕ ਤੋਂ ਵੱਧ ਦੀ ਰਫ਼ਤਾਰ ਦਿੰਦਾ ਹੈ। ਸਭ ਤੋਂ ਵੱਡੀ ਗੱਲ, ਇਹ ਬਿਨਾਂ ਆਫਟਰਬਰਨਰ ਦੇ ਵੀ ਲੰਬੇ ਸਮੇਂ ਤੱਕ ਹਾਈ ਸਪੀਡ ਤੇ ਉੱਡ ਸਕਦਾ ਹੈ। ਇਸ ਦੀ ਇਸ ਟੈਕਨੋਲੋਜੀ ਨੂੰ ਸੁਪਰ ਕਰੂਜ਼ ਕਿਹਾ ਜਾਂਦਾ ਹੈ। ਮੈਨੂਵਰੇਬਿਲਟੀ। Su-57 ਵਿੱਚ ਥਰਸਟ ਵੈਕਟਰਿੰਗ ਸਿਸਟਮ ਹੈ, ਜਿਸ ਨਾਲ ਇਹ ਹਵਾ ਵਿੱਚ ਅਜਿਹੇ ਮੂਵ ਕਰ ਸਕਦਾ ਹੈ ਜੋ ਕਿਸੇ ਹੋਰ ਫਾਈਟਰ ਜਹਾਜ਼ ਲਈ ਲਗਭਗ ਨਾਮੁਮਕਿਨ ਹੈ। ਡੌਗ ਫਾਈਟ ਵਿੱਚ ਇਸ ਦਾ ਫਾਇਦਾ ਸਭ ਤੋਂ ਵੱਡਾ ਹਥਿਆਰ ਹੈ। ਹਥਿਆਰ ਸਮਰੱਥਾ। Su-57 14 ਹਥਿਆਰ ਲੈ ਕੇ ਜਾ ਸਕਦਾ ਹੈ, ਜਿਵੇਂ ਕਿ air to air missile, air to ground missile, cruise missile ਅਤੇ ਲੇਜ਼ਰ ਗਾਈਡਡ ਬੰਬ। ਸਭ ਕੁਝ ਅੰਦਰਲੇ ਖਾਸ ਬੇ ਵਿੱਚ ਛੁਪਿਆ ਹੁੰਦਾ ਹੈ ਤਾਂ ਕਿ ਇਹ ਸਟੈਲਥ ਬਣਿਆ ਰਹੇ। ਤਕਨੀਕੀ ਖੂਬੀਆਂ: 360 ਰਡਾਰ ਕਵਰੇਜ, ਆਰਟੀਫਿਸ਼ੀਅਲ ਇੰਟੈਲੀਜੈਂਸ ਨਾਲ ਸਹਾਇਤਾ, ਪਾਇਲਟ ਲਈ ਹੈਲਮਟ ਮਾਊਂਟਡ ਡਿਸਪਲੇ, ਡਰੋਨ ਨੂੰ ਕੰਟਰੋਲ ਕਰਨ ਦੀ ਖੂਬੀ, ਹਾਈਪਰਸੋਨਿਕ ਮਿਜ਼ਾਈਲਾਂ ਨਾਲ ਹਮਲਾ ਕਰਨ ਦੀ ਤਾਕਤ, ਇਹ ਸਾਰੀਆਂ ਇਸ ਦੀਆਂ ਤਕਨੀਕੀ ਖੂਬੀਆਂ ਹਨ। ਪੱਛਮੀ ਜਹਾਜ਼ਾਂ ਨਾਲ ਅਗਰ ਤੁਲਨਾ ਕਰੀਏ ਤਾਂ F-22 Raptor ਨੂੰ ਦੁਨੀਆ ਦਾ ਸਭ ਤੋਂ ਸ਼ਕਤੀਸ਼ਾਲੀ ਅਤੇ ਵਧੀਆ ਸਟੈਲਥ ਜਹਾਜ਼ ਮੰਨਿਆ ਜਾਂਦਾ ਹੈ। F-35 ਦੀ ਤਕਨੀਕੀ ਖੂਬੀ ਬੇਮਿਸਾਲ ਹੈ, ਪਰ Su-57 ਆਪਣੀ ਚੁਸਤਾਈ, ਤਾਕਤਵਰ ਹਥਿਆਰਾਂ ਅਤੇ ਵਿਭਿੰਨ ਰੋਲ ਨਿਭਾਉਣ ਦੀ ਸਮਰੱਥਾ ਕਾਰਨ ਖਾਸ ਮੰਨਿਆ ਜਾਂਦਾ ਹੈ। ਤਾਂ ਦੋਸਤੋ, ਕੀ ਤੁਹਾਨੂੰ ਲੱਗਦਾ ਹੈ ਕਿ Su-57 ਪੱਛਮੀ ਜਹਾਜ਼ਾਂ ਨੂੰ ਪਿੱਛੇ ਛੱਡ ਸਕਦਾ ਹੈ? ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦੱਸੋ। ਵੀਡੀਓ ਚੰਗੀ ਲੱਗੇ ਤਾਂ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲੋ। ਧੰਨਵਾਦ।